ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਪਣਾ ਡਾਇਮੰਡ ਆਲੂਆਂ ਦਾ ਤਾਂ ਗਿਆ ਨਿੱਬੜ ਤੇ ਆਪਾਂ M five ਦੀ ਕੱਲ੍ਹ ਦੀ ਛਾਂਟੀ ਲਾਈ ਵੀ ਆ ਤੇ ਆਜੋ ਦਿਖਾਈਏ। ਤੇ ਆਪਣੀ M five ਦੀ ਛਾਂਟੀ ਚੱਲੀ ਜਾਂਦੀ ਆ ਤੇ ਨਾਲ ਹੀ ਕੰਡਾ ਚੱਲਦਾ। ਕੱਲ੍ਹ ਭਰਤੀ ਸੀਗੀ ਸਾਢੇ ਕੁ ਤਿੰਨ ਚਾਰ ਸੌ ਗੱਟਾ ਭਰਿਆ ਪਿਆ, ਪੰਜ ਸੌ ਦੇ ਨੇੜੇ ਨੂੰ ਕੋ ਪਰਸੋਂ ਸੀ। ਆ ਆਪਣਾ M five ਆ। ਡਾਇਮੰਡ ਦਾ ਤਾਂ ਕੱਲ੍ਹ ਨਿਬੜ ਗਿਆ, ਡਾਇਮੰਡ ਦਾ ਕੱਲ੍ਹ ਗਿਆ ਚੱਕਿਆ ਸਾਰਾ ਤੇ ਆ ਭਰਿਆ ਪਿਆ ਮਾਲ। ਤੇ ਇਹ ਤੋਂ ਵੀ ਲਾਉਂਦੇ ਆ ਤਰਪਾਲ, ਸੁਬਾਹ ਦੇ ਅੱਠ ਕੁ ਵੱਜ ਗਏ ਤੇ ਨਾਲ ਹੀ ਕੰਡਾ ਚੱਲਦਾ, ਆਹ ਦੇ ਕੰਡਾ ਚੱਲੀ ਜਾਂਦਾ ਤੇ ਨਾਲ ਹੀ ਟਾਂਕਾ। ਬਸ ਅੱਜ ਥੋੜ੍ਹਾ ਮੋਟਾ ਹੀ ਰਹੂ, ਦੇਖੋ ਨਹੀਂ ਨਿਬੜ ਵੀ ਸਕਦਾ। ਤੇ ਡਾਇਮੰਡ ਵਾਲਾ ਸਾਰਾ ਚੱਕਿਆ ਗਿਆ ਜਿੰਨਾ ਕੁ ਰਾਹ ਤੇ ਪਿਆ ਕੱਲ੍ਹ ਸਾਰਾ ਚੱਕਤਾ, ਡਾਇਮੰਡ ਨਿਬੜ ਗਿਆ ਆਪਣਾ। ਦੇਖੋ ਆਪਣੇ ਛੋਲੇ ਮਟਰ ਇੱਧਰ ਆ ਮੇਥੇ ਖੜੇ ਆ। ਦੇਖੋ ਛੋਲੇ ਹੁਣ ਫੁੱਲ ਫਲ ਚੱਕ ਆਏ ਆ, ਕਾਬਲੀ ਛੋਲੇ ਆ, ਡੱਡੇ ਡੁੱਡੇ ਬਣ ਗਏ ਫੁੱਲ। ਦੇਖੋ ਮਟਰ ਵੀ, ਮਟਰ ਅੱਜ ਤੋੜੀ ਜਾਂਦੇ ਆ। ਤੇ ਦੇਖੋ ਛੋਲੇ ਵੀ ਇੱਧਰ ਆ ਮੂਹਰੇ ਮੇਥੇ ਆ, ਦੇਖੋ ਡੱਡੇ ਫੁੱਲ ਬਣ ਗਏ ਹੁਣ ਤਾਂ। ਦੇਖੋ ਇਹ ਕਾਬਲੀ ਛੋਲੇ ਆ, ਚਿੱਟੇ ਛੋਲੇ ਆ ਤੇ ਉੱਧਰ ਦੇਸੀ ਛੋਲੇ ਆ ਕਾਲੇ। ਤੇ ਆਹ ਦੇਖੋ ਮਟਰ ਫਲੀਆਂ ਦੇਖੋ ਤੋੜਦੇ ਆ, ਦੇਖੋ ਤੋੜੇ ਵੀ ਪਏ ਆ। ਆਹ ਤੋੜੀ ਜਾਂਦੇ ਆ ਸਾਰੇ ਵਿੱਚੋਂ। ਆਹ ਤੇ ਇੱਧਰ ਇਹ ਮਟਰ ਹੀ ਆ, ਆ ਇੱਧਰ ਆਹ ਸਰੋਂ ਖੜੀ ਆ ਨਾਲ ਆਪਣੀ। ਸਰੋਂ ਥੋੜ੍ਹੀ ਜਿਹੀ ਪਛੇਤੀ ਹੋ ਗਈ ਸੀ, ਸਾਇਆ ਤਾਂ ਸਾਰਾ ਕੁਛ ਹੀ ਆ ਪਛੇਤਾ ਗਿਆ ਸੀ, ਦੁਬਾਰਾ ਬੀਜਿਆ, ਪਹਿਲਾਂ ਖੁਸ਼ਕ ਸੀ ਹੋਇਆ ਨਹੀਂ। ਤੇ ਬਸ ਆਦੇ ਤੋੜੀ ਜਾਂਦੇ ਆ, ਕੱਲ੍ਹ ਨੂੰ ਹੋਰ ਲਾਵਾਂਗੇ ਝੁੱਟੀ ਵੱਧ। ਹੁਣ ਸਾਰੇ ਹੀ ਤੋੜਨ ਵਾਲੇ ਆ ਮਟਰ ਤਾਂ ਫੁੱਲ ਹੀ, ਦੇਖੋ ਭਰੇ ਪਏ ਆ ਮਟਰ। ਆਹ ਆਪਣੇ ਆ ਗਏ ਛੋਲੇ, ਜਿਵੇਂ ਪਛੇਤੇ ਜੇ ਸੀ ਵਧੀਆ ਹੋ ਗਏ। ਪਹਿਲਾਂ ਸਾਨੂੰ ਆਏ ਸੀ ਨਹੀਂ ਕੁਛ ਦਿੰਦੇ, ਚੱਲ ਆਪਦਾ ਦੇ ਜਾਣਗੇ ਵਧੀਆ ਹੋ ਜਾਣਗੇ। ਆਹ ਦੇ ਆ ਕੁਛ ਤੋੜ ਕੇ ਬੋਰੀ 'ਚ ਪਾ ਲਏ ਸੀ, ਹੁਣ ਇੱਕ ਆਹ ਬਾਲਟੀ 'ਚ ਥੋੜ੍ਹੇ ਜਿਹੇ ਲਿਆਏ ਆ, ਇਹ ਪਾਉਂਦੇ ਆ ਬੋਰੀ 'ਚ। ਤੇ ਚਲੋ ਫੇਰ ਤੋੜਦੇ ਹੁਣ ਦੁਪਹਿਰ ਦੀ ਚਾਹ ਦਾ ਟਾਈਮ ਹੋ ਗਿਆ, ਚਾਹ ਧਰਦੇ ਹਾਂ। ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।